ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਰਾਮਗੜ੍ਹ, ਠੀਕ ਹੈ ਜੀ, ਟਾਈਮਰ, ਪੰਪ ਐਸ ਵੀ ਤੇ ਫਿਲਟਰ ਨਵਾਂ ਲਾਇਆ, ਠੀਕ ਹੈ ਜੀ। ਹਾਂ, ਚੈੱਕ ਕਰ ਸਕਦੇ ਹੋ, ਦਸ ਫੁਹਾਰੇ ਲਾਏ ਆ ਤੇ ਪਾਉਂਦੇ ਨਾ ਫੋਕ ਫੋਕ ਛੱਡਦੇ ਸਾਰੇ, ਦੇਖ ਸਕਦੇ ਹੋ ਜੀ। ਦਸ ਫੁਹਾਰੇ ਲਾਏ ਜੀ। ਥੋੜਾ ਹਨੇਰਾ ਹੋ ਗਿਆ, ਸ਼ਾਮਾਂ ਦਾ ਟਾਈਮ। ਪੂਰੀ ਫੋਕ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜੇ ਕਿਸੇ ਨੇ ਲਵਾਉਣਾ ਹੋਵੇ ਤਾਂ ਆਪਣਾ ਨੰਬਰ ਸਕਰੀਨ ਦੀ ਉੱਪਰਲੀ ਸਾਈਡ ਲਾਇਆ ਵਾ ਭਰਾ, ਠੀਕ ਹੈ ਜੀ। ਮੋਟਰ ਗਾਰੰਟੀ ਵਾਲੀ ਹੈ, ਸਾਲ ਵਾਲੀ, ਠੀਕ ਹੈ ਜੀ। ਤੇ ਟਾਈਮਰ ਦੀ ਦੋ ਮਹੀਨੇ ਦੀ ਗਾਰੰਟੀ ਆ, ਚੈੱਕ ਕਰ ਸਕਦੇ ਹੋ। ਠੀਕ ਹੈ, ਐਸ ਵੀ ਦੇਖੋ ਜੀ, ਪੂਰੀ ਫੋਕ, ਠੀਕ ਹੈ ਜੀ। ਢੋਲ ਚ ਲਵਾਉਣਾ, ਢੋਲ ਚ ਲੱਗ ਜਾਣਗੇ, ਬਾਈ ਦੀ ਟੈਂਕੀ ਚ ਹੀ ਲਾਏ ਆਪਾਂ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ, ਓਕੇ ਬਾਏ।